ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
2 ਕਿਲੋ ਸੋਨੇ ਦੇ ਗਹਿਣੇ, 32 ਬੋਰ ਦੇ ਦੋ ਰਿਵਾਲਵਰ, 15 ਕਾਰਤੂਸ, 3 ਲੱਖ ਦੀ ਨਕਦੀ ਤੇ ਕਰੀਬ 1.5 ਕਰੋੜ ਰੁਪਏ ਦੇ ਪਲਾਟਾਂ ਦੀਆਂ ਰਜਿਸਟਰੀਆਂ, ਨਸ਼ੀਲਾ ਪਾਊਡਰ ਤੇ ਗੱਡੀ, ਇਹ ਸਭ ਕੁਝ ਬਰਾਮਦ ਹੋਇਆ ਪੁਲਿਸ ਵਾਲੇ ਚੋਰ ਤੋਂ। ਜੀ ਹਾਂ, ਪਟਿਆਲਾ 'ਚ ਅੜਿੱਕੇ ਆਇਆ ਪੁਲਿਸ ਵਾਲਾ ਚੋਰ। ਸੁਰਿੰਦਰ ਨਾਮ ਦੇ ਇਸ ਹੌਲਦਾਰ ਨੇ ਹੁਣ ਤੱਕ 70 ਦੇ ਕਰੀਬ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ। ਮਹਿਕਮੇ 'ਚ ਰਹਿੰਦੇ ਹੋਏ ਉਹ ਪਿਛਲੇ ਕਈ ਸਾਲਾਂ ਤੋਂ ਚੋਰੀਆਂ ਕਰਦਾ ਰਿਹਾ। ਇਹ ਹੌਲਦਾਰ ਪੁਲਿਸ ਲਾਈਨ ਪਟਿਆਲਾ 'ਚ ਹੀ ਤੈਨਾਤ ਸੀ। ਸੁਰਿੰਦਰ ਦਾ ਚੋਰੀ ਕਰਨ ਦਾ ਢੰਗ ਵੀ ਨਿਰਾਲਾ ਸੀ। ਉਹ ਪਹਿਲਾਂ ਮੁਹੱਲੇ 'ਚ ਜਾਂਦਾ, ਜਿੰਦਰਾ ਲੱਗੇ ਘਰ ਦੀ ਰੇਕੀ ਕਰਦਾ ਤੇ ਫਿਰ ਬੜੀ ਆਸਾਨੀ ਨਾਲ ਇਕੱਲਾ ਹੀ ਇੰਨੀਆਂ ਵਾਰਦਾਤਾਂ ਨੂੰ ਅੰਜਾਮ ਦੇ ਦਿੰਦਾ।
ਅਨਫੋਰਚੂਨੇਟ ਕਿ ਸਾਡਾ ਆਪਣਾ ਵਰਦੀ ਜਿਹੜੇ ਅਸੀਂ ਰਖਵਾਲੇ ਹੈ, ਲੋਕਾਂ ਦੀ ਜਾਨ ਤੇ ਮਾਲ ਦੇ ਹਿਫਾਜ਼ਤ ਤੇ ਕਰਨ ਦਾ ਜਿਹੜਾ ਸਾਡੀ ਜ਼ਿੰਮੇਵਾਰੀ ਹੈ, ਜੇ ਸਾਡੇ ਵਿੱਚੋਂ ਕੋਈ ਇਸ ਤਰ੍ਹਾਂ ਦੀ ਕੋਤਾਹੀ ਕਰਦਾ ਹੈ, ਜੇ ਕੋਈ ਉਹ, ਤਾਂ ਅਸੀਂ ਉਹਨੂੰ ਵੀ ਆਪਣੇ ਇੱਕ ਬਰਾਬਰ ਨਾਰਮਲ Criminal ਵਾਂਗੂ ਟਰੀਟ ਕਰ ਰਹੇ ਹਾਂ। ਅਸੀਂ ਉਹਦੇ ਖਿਲਾਫ ਕੇਸ ਰਜਿਸਟਰ ਕੀਤਾ। We will do and take him to logical conclusion. ਅਸੀਂ ਇਹਨੂੰ ਕਰਾਵਾਂਗੇ ਕਿ ਇਹਦੀ ਸਜ਼ਾ ਕਰਾਵਾਂਗੇ, ਇਹਨੂੰ ਇੱਥੋਂ ਨੌਕਰੀ 'ਚੋਂ ਬਰਖਾਸਤ ਕਰਾਂਗੇ।
ਹੁਣ ABP Sanjha ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP news Punjabi.